ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਥਾਣਾ ਭੈਣੀ ਮੀਆਂ ਖਾਂ ਦੇ ਵਿੱਚ ਬਹੁਤ ਹੀ ਲੋਕਾਂ ਦਾ ਇਕੱਠ ਹੋਇਆ, ਜਿੱਥੇ ਕਿ ਡਿਪਟੀ ਸਰਦਾਰ ਕੁਲਵੰਤ ਸਿੰਘ ਮਾਨ ਨੇ ਜਿਹੜਾ ਕਿ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਔਰ ਉਹਨਾਂ ਦਾ ਮੌਕੇ ਤੇ ਹੀ ਹੱਲ ਕੀਤਾ। ਸੋ ਨਸ਼ੇ ਬਾਰੇ ਵੀ ਜਿਹੜੀ ਉਹਨਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਆ, ਜਾਗਰੂਕ ਕੈਂਪ ਵੀ ਲਗਾਏ ਗਏ ਨੇ, ਅਵੇਅਰਨੈਸ ਵੀ ਕੀਤਾ ਲੋਕਾਂ ਨੂੰ ਕਿਸ ਤਰੀਕੇ ਨਾਲ ਜਿਹੜੀ ਹੈ ਨਸ਼ੇ ਨੂੰ ਠੱਲ ਪਾਈ ਜਾਵੇ। ਆਓ ਕਰਦੇ ਹਾਂ ਗੱਲ ਡਿਪਟੀ ਕੁਲਵੰਤ ਸਿੰਘ ਮਾਨ ਦੇ ਨਾਲ। ਹਾਂਜੀ ਸਰ, ਅੱਜ ਕਾਫੀ ਇਕੱਤਰਤਾ ਜਿਹੜੀ ਲੋਕਾਂ ਦੀ ਭੈਣੀ ਥਾਣਾ ਦੇ ਵਿੱਚ ਹੋਈ ਹੈ, ਤੁਸੀਂ ਲੋਕਾਂ ਦਾ ਮੌਕੇ ਤੇ ਜਿਹੜਾ ਮੁਸ਼ਕਲਾਂ ਦਾ ਹੱਲ ਸੁਣਿਆ ਤੇ ਨਿਪਟਾਰਾ ਕੀਤਾ, ਕੀ ਕਹਿਣਾ ਚਾਹੁੰਦੇ ਇਸ ਦੇ ਸੰਬੰਧ 'ਚ?
ਅੱਜ ਅਸੀਂ ਥਾਣਾ ਭੈਣੀ ਮੀਆਂ ਖਾਂ ਦੇ ਇੱਕ ਪਬਲਿਕ ਮੀਟਿੰਗ ਕੀਤੀ ਹੈ। ਪਬਲਿਕ ਮੀਟਿੰਗ ਪਲੱਸ ਜਿਹੜਾ ਪਬਲਿਕ ਦੀਆਂ ਕੋਈ ਸ਼ਿਕਾਇਤਾਂ ਨੇ, ਗ੍ਰੀਵੈਂਸਿਸ ਨੇ, ਉਹਨਾਂ ਦਾ ਨਿਪਟਾਰਾ, ਜੋ ਉਹਨਾਂ ਦੇ ਕੰਪਲੇਂਟਸ ਪੈਂਡਿੰਗ ਚੱਲ ਰਹੀਆਂ, ਦੋਨਾਂ ਪਾਰਟੀਆਂ ਦੇ ਕੋਈ ਆਪਸੀ ਜਿੱਦਾਂ ਝਗੜੇ ਦੀਆਂ ਕੰਪਲੇਂਟਸ ਆਈਆਂ ਨੇ, ਉਹਨਾਂ ਦੇ ਨਿਪਟਾਰੇ ਸੰਬੰਧੀ ਜਿਹੜਾ ਇੱਥੇ ਸਪੈਸ਼ਲ ਕੈਂਪ ਇੱਕ ਲਾਇਆ ਸੀਗਾ ਅੱਜ, ਤੇ ਅੱਜ ਅਸੀਂ ਉਹਨਾਂ ਦਾ ਨਿਪਟਾਰਾ ਕੀਤਾ ਜੀ।
ਇਹ ਕਿੰਨਿਆਂ ਕੁ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਮੌਕੇ ਤੇ ਹੱਲ ਹੋਈਆਂ ਅੱਜ?
ਤਕਰੀਬਨ ਜਿੰਨੇ ਕੁ ਅੱਜ ਸਾਡੇ ਕੋਲ ਆਏ ਨੇ ਕੰਪਲੇਂਟਸ ਲੈ ਕੇ, ਉਹਨਾਂ ਦੀਆਂ ਹੋਈ ਸਾਰਿਆਂ ਦਾ ਨਿਪਟਾਰਾ ਜਿਹੜਾ ਹੋ ਚੁੱਕਿਆ।
ਇਹ ਇਕੱਲਾ ਕੰਪਲੇਂਟ ਦਾ ਹੀ ਨਿਪਟਾਰਾ ਸੀਗਾ ਕਿ ਜਾਂ ਇਸ ਦੇ ਸੰਬੰਧ 'ਚ ਕੋਈ ਨਸ਼ੇ ਦੇ ਖਿਲਾਫ ਵੀ ਜਿਹੜਾ ਕੋਈ ਜਾਗਰੂਕਤਾ ਕੈਂਪ ਜਿਹੜਾ ਕੋਈ ਕੀਤਾ ਨਾਲ?
ਨਹੀਂ, ਡੈਫੀਨੇਟਲੀ ਅਸੀਂ ਤਾਂ ਕਿਤੇ ਵੀ ਜਦੋਂ ਅਹ, ਕੋਈ ਵੀ ਮੀਟਿੰਗ ਕਰਨੇ ਆ, ਕੋਈ ਵੀ ਹੁੰਦਾ, ਸਭ ਤੋਂ ਪਹਿਲੀ ਪ੍ਰਾਇੋਰਟੀ ਤੇ ਜਦੋਂ ਸ਼ੁਰੂ ਕਰਨੇ ਤਾਂ ਨਸ਼ਿਆਂ ਤੋਂ ਹੀ ਆਪਾਂ ਲੋਕਾਂ ਦੀ ਫੀਡਬੈਕ, ਲੋਕਾਂ ਦਾ ਜਿਹੜਾ ਉਹ ਪੁੱਛਦੇ ਉਹਨਾਂ ਕੋਲੋਂ ਵੀ ਕੀ ਅੱਗੇ ਤੋਂ ਕੋਈ ਫਰਕ ਹੈ ਜਾਂ ਕੀ ਕੋਈ ਨਵੀਂ ਗੱਲ ਹੈ, ਉਹ ਦੱਸੋ ਸਾਨੂੰ। ਨਸ਼ਿਆਂ ਦਾ ਤਾਂ ਸਾਡੀ ਪ੍ਰਾਇੋਰਟੀ ਹੈ ਹੀ ਹੈ ਜੀ, ਤੇ ਉਹਦੇ ਨਾਲ ਹੀ ਜਿਹੜਾ ਇਹ ਜਿਹੜਾ ਅਹ, ਜਿਹੜਾ ਕੰਪਲੇਂਟਸ ਦਾ ਡਿਸਪੋਜ਼ਲ ਕੈਂਪ ਉਹ ਲਾਇਆ।
ਇਹ ਕੁਝ ਲੋਕ ਵਾਂਝੇ ਵੀ ਰਹਿ ਗਏ ਕਿ ਜਾਂ ਸਾਰਿਆਂ ਦਾ ਤਕਰੀਬਨ ਅੱਜ ਹੱਲ ਹੋ ਚੁੱਕਾ?
ਨਹੀਂ, ਅੱਜ ਅਸੀਂ ਜਿਹੜੇ ਜਿਹੜੇ ਕੋਈ ਆ ਪਿੰਡਾਂ 'ਚ ਛੋਟੇ ਛੋਟੇ ਇਸ਼ੂ ਹੁੰਦੇ ਆ, ਜਿਨ੍ਹਾਂ ਨੂੰ ਲੈ ਕੇ ਐਵੇਂ ਕੋਈ ਲੜਾਈ ਝਗੜਾ ਜਾਂ ਕੋਈ ਉਹ ਹੁੰਦਾ, ਉਹਨਾਂ ਦਾ ਸੀਗਾ, ਉਹਨਾਂ ਨੂੰ ਬੁਲਾਇਆ ਗਿਆ ਸੀ ਤੇ ਉਹਨਾਂ ਸਾਰਿਆਂ ਦਾ ਜਿਹੜਾ ਵਾ ਉਹ ਡਿਸਪੋਜ਼ ਕਰਤਾ ਜੀ।
ਸਰਕਾਰ ਵੀ ਨਸ਼ੇ ਦੇ ਖਿਲਾਫ ਬਹੁਤ ਪੱਬਾਂ ਭਾਰ ਇਸ ਟਾਈਮ ਹੋਈ ਪਈ ਆ, ਬਹੁਤ ਸਖਤਾਈ ਹੋਈ ਪਈ ਆ। ਕੁਝ ਲੋਕ ਜਿਹੜੇ ਨਸ਼ਾ ਵੇਚਦੇ ਨੇ, ਕੀ ਕਹਿਣਾ ਚਾਹੁੰਦੇ ਨੇ ਉਹਨਾਂ ਨੂੰ?
ਬਿਲਕੁਲ ਜੀ, ਸਟਰਨ ਵਾਰਨਿੰਗ ਹੈ ਜੀ ਉਹਨਾਂ ਨੂੰ, ਜਿਹੜੇ ਵੀ ਨਸ਼ੇ ਵਾਲੇ ਉਹਨਾਂ ਦੀ ਤੇ ਜ਼ੀਰੋ ਟੋਲਰੈਂਸ ਆ ਜੀ। ਅਸੀਂ ਆਪਣੇ ਸਟਾਫ ਨੂੰ ਵੀ ਮਤਲਬ ਇਹਨਾਂ ਦੀ ਮੀਟਿੰਗਸ ਵੀ ਕੀਤੀਆਂ ਨੇ ਵੀ ਨਸ਼ੇ ਵਾਲਿਆਂ ਦਾ ਬਿਲਕੁਲ ਵੀ ਕੋਈ ਉਹ ਉਹੋ ਜਿਹੀ ਕੋਈ ਗੱਲ ਕਿ ਧਿਆਨ ਚ ਆ ਗਈ ਤਾਂ ਸਖਤ ਕਾਰਵਾਈ ਕੀਤੀ ਜਾਊਗੀ। ਉਸ ਤੋਂ ਇਲਾਵਾ ਜਿਹੜਾ ਨਸ਼ੇ ਵੇਚਦੇ ਆ ਜਾਂ ਜਿਹੜਾ ਕੋਈ ਇਹਨਾਂ ਦੇ ਸਿੰਪਥਾਈਜ਼ਰ ਨੇ, ਉਹਨਾਂ ਦੇ ਖਿਲਾਫ ਜੋ ਵੀ ਵੱਧ ਤੋਂ ਵੱਧ ਬਣਦੀ ਕਾਰਵਾਈ ਹੈ ਜੀ ਕੀਤੀ ਜਾਊਗੀ।
ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੀ ਕਿ ਦੇਖੋ, ਪਬਲਿਕ ਦਾ ਸਹਿਯੋਗ ਤੇ ਬੜਾ ਜ਼ਰੂਰੀ ਹੈ, ਹਰ ਫੀਲਡ 'ਚ ਜ਼ਰੂਰੀ ਹੁੰਦਾ, ਤੇ ਨਸ਼ਿਆਂ 'ਚ ਵੀ ਜਿਹੜੀ ਜੇ ਸਾਡੀ ਜੇ ਮਤਲਬ ਜੋ ਵੀ ਇਹਨਾਂ ਨੂੰ ਕੋਈ ਮਿਲਦਾ, ਕੋਈ ਪਤਾ ਲੱਗਦਾ, ਉਹ ਸਾਨੂੰ ਜਿਹੜੀ ਇਨਫੋਰਮ ਕਰਨ ਤਾਂ ਕਿ ਅਸੀਂ ਉਸ 'ਤੇ ਆਪਣੇ ਤਰੀਕੇ ਨਾਲ ਜਿਹੜਾ ਵਾ ਕਰਕੇ ਬਰਾਮਦਗੀ ਦੇ ਕਾਰ ਉਹਨਾਂ ਦੇ ਖਿਲਾਫ ਐਫ I R ਦਰਜ ਕਰੀਏ।
ਆਈ ਆ ਕਾਫੀ। ਜਿਹੜਾ ਮੇਰਾ ਵਾ ਹਿਸਾਬ ਕਿਤਾਬ ਉਹ ਸਿੱਧਾ ਹੀ ਆ। ਇੱਕ ਤੇ ਮੈਂ ਝੂਠਾ ਪਰਚਾ ਦਰਜ ਨਹੀਂ ਕਰਦਾ, ਭਾਵੇਂ ਜਿੱਦਾਂ ਮਰਜ਼ੀ ਕੋਈ ਮੇਰੇ ਕੋਲ ਸਿਫਾਰਸ਼ ਲੈ ਕੇ ਆ ਜਾਵੇ। ਲੀਡਰ ਵੀ ਮੈਨੂੰ ਕੋਈ ਕਹਿੰਦਾ ਰਹੇ ਤਾਂ ਵੀ ਮੈਂ ਝੂਠੇ ਪਾਸੇ ਮੈਂ ਕਦੀ ਨਾ ਤੁਰਿਆ ਵਾਂ, ਨਾ ਮੈਨੂੰ ਇਸ ਪਾਸੇ ਪਾਇਓ ਹੀ। ਜੋ ਹੋਣਾ ਸੱਚ ਹੋਣਾ ਵਾ, ਪਬਲਿਕ ਦੇ ਸਾਹਮਣੇ ਹੋਣਾ।
ਔਰ ਦੂਜਾ, ਜਿਹੜੇ ਨਿੱਕੀਆਂ ਨਿੱਕੀਆਂ ਲੜਾਈਆਂ ਵਾ, ਮੈਂ ਸਮਝਦਾ ਕਿ ਹੁਣ ਸਾਨੂੰ ਇਹਨਾਂ ਕੰਮਾਂ 'ਚ ਤੁਰਨਾ ਨਹੀਂ ਚਾਹੀਦਾ। ਸਾਰੇ ਟੱਬਰ ਵਧੀਆ ਰੋਟੀ ਖਾਂਦੇ ਇਲਾਕੇ 'ਚ, ਮੈਨੂੰ ਕੋਈ ਗਰੀਬ ਘੱਟ ਹੀ ਜਾਪਿਆ ਆ। ਜਿਹੜੇ ਛੋਟੇ ਵੀ ਆ, ਉਹ ਵੀ ਕਈਆਂ ਦੇ ਦੋ ਦੋ ਚਾਰ ਚਾਰ ਜੀ ਬਾਹਰ ਵਿਦੇਸ਼ਾਂ 'ਚ ਗਏ ਆ, ਕੋਈ ਕਿਸ ਤਰ੍ਹਾਂ ਕਿਸ ਕੋਈ ਕੁਝ ਜੀ ਹੈਗੇ ਜਿਹੜੇ ਥੋੜ੍ਹਾ ਜੀਵਨ ਬਸਰ ਕਰਨਾ ਥੋੜ੍ਹਾ ਮੁਸ਼ਕਲ ਆ, ਨਹੀਂ ਤੇ ਤਕਰੀਬਨ ਸਾਰੇ ਫੁਲਕਾ ਚੰਗਾ ਛਕਦੇ ਆ। ਤੇ ਅਸੀਂ ਜਿਹੜੀਆਂ ਧੜੇਬੰਦੀਆਂ ਜਿਹੀਆਂ ਪਾ ਕੇ ਹੁਣ ਨਵੀਆਂ ਸਰਪੰਚੀਆਂ ਬਣੀਆਂ, ਜਿਹੜੇ ਪੁਰਾਣੇ ਆ ਉਹ ਅਜੇ ਵੀ ਆਪਣਾ ਪੂਰਾ ਉਹ ਉੱਦਾਂ ਹੀ ਰੱਖਦੇ ਆ ਡੰਗ ਤੇਜ਼। ਠੀਕ ਆ ਯਾਰ, ਥੋੜ੍ਹਾ ਦਰਗੁਜ਼ਰ ਕਰ ਲੈਣਾ ਚਾਹੀਦਾ। ਜਦੋਂ ਆਪਣਾ ਰਾਜ ਸੀ ਆਪਾਂ ਵੀ ਪੂਰਾ ਆਪਣਾ ਹੰਢਾਇਆ। ਵੇਖੋ, ਅਸੀਂ ਕਿਸੇ ਪਾਰਟੀ ਦੇ ਤੇ ਨਹੀਂ, ਮੈਂ ਕਦੀ ਪਾਰਟੀ ਤੋਂ ਕਿਸੇ ਨੂੰ ਨਾ ਮੈਂ ਕਦੀ ਕਿਸੇ ਦੀ ਉਹ ਇਹ ਮੰਨੀ ਕਿ ਕੋਈ ਕਾਂਗਰਸੀ, ਨਾ ਮੈਂ ਕਦੀ ਕਿਸੇ ਦਾ ਇਹ ਪੁੱਛਿਆ ਕਿ ਤੂੰ ਅਕਾਲੀ ਹੈ ਕਿ ਤੂੰ ਕੌਣ ਆ ਕੌਣ ਨਹੀਂ, ਹੈ ਨਾ। ਹਰੇਕ ਦੀ ਗੱਲ ਸੁਣੀ ਜਾਂਦੀ ਉੱਥੇ ਆ, ਲੇਕਿਨ ਸਾਨੂੰ ਉਹਨਾਂ ਉਲਝਣਾਂ ਦੇ ਵਿੱਚ ਤੁਸੀਂ ਨਾ ਪਾਓ। ਕੱਲ੍ਹ ਤੁਹਾਡੇ ਪਿੰਡ ਆ, ਮੈਂ ਗੁੰਨੋਪੁਰ ਮੌਕੇ ਤੇ ਗਿਆ, ਲੜਾਈ ਹੋਣ ਲੱਗੀ, ਪੰਜ ਮਿੰਟਾਂ 'ਚ ਉੱਥੇ ਪਹੁੰਚ ਗਿਆ ਜੀ। ਤੇ ਮੇਰਾ ਖਿਆਲ ਡੇਢ ਸੌ ਕੇ ਦੋ ਸੌ ਬੰਦਾ ਇੱਥੇ ਬੈਠਾ ਹਾਂ ਕੱਲ੍ਹ, ਤੇ ਗੱਲ ਕੱਖ ਵੀ ਨਹੀਂ ਆ। ਗੱਲ ਜਿੱਦਾਂ ਨਵੀਂ ਸਰਪੰਚੀ ਤੇ ਪੁਰਾਣੀ ਸਰਪੰਚੀ। ਤੇ ਜੇ ਫਿਰ ਮੈਂ ਡਾਂਗ ਫੇਰਨ ਤੇ ਆਇਆ ਤੇ ਫਿਰ ਇਹਨਾਂ ਨੇ ਆਖਣਾ ਲਓ ਜੀ ਐਸ ਐਚ ਓ ਮਾੜਾ ਬੜਾ। ਯਾਰ ਸਾਨੂੰ ਤੰਗ ਕਿਉਂ ਕਰਦੇ ਹੋ? ਜਿਹੜੀਆਂ ਚੀਜ਼ਾਂ ਹੈਗੀਆਂ ਉਹ ਸਾਲਵ ਹੋ ਸਕਦੀਆਂ, ਦੋ ਚਾਰ ਬੰਦੇ ਬਹੋ, ਸੱਚੇ ਨੂੰ ਸੱਚਾ ਕਹਿ ਦਿਓ ਤੇ ਆਪਣੇ ਆਪ ਹੀ ਸਾਰਾ ਹੱਲ ਹੋ ਜਾਂਦਾ। ਤਮਾਸ਼ੇ ਲਾਇਆ ਕੋਈ ਜ਼ਿਆਦਾ ਨਹੀਂ ਬਣਦੀਆਂ ਗੱਲਾਂ। ਫਿਰ ਸਾਡੀ ਕਲਮ ਚੱਲ ਪਈ ਤੇ ਫਿਰ ਤੂੰ ਆਖਣਾ ਲੈ ਯਾਰ ਅਸੀਂ ਤੇ ਮਾਰੇ ਗਏ ਆ, ਸਾਨੂੰ ਤੇ ਹੁਣ ਸਾਹ ਨਹੀਂ ਆਉਣ ਡਿਆ ਨਾ। ਤੇ ਜੇ ਖੋਖਾ ਬੰਦ ਹੀ ਰਹੇ ਤੇ ਚੰਗਾ, ਨਾ ਕਿਸੇ ਨੂੰ ਮਾੜਾ ਕਹੋ, ਨਾ ਕਿਸੇ ਕੋਲ ਮਾੜੀ ਸੁਣੋ। ਬਾਕੀ ਕੋਈ ਮਾੜਾ ਨਹੀਂ ਗਾ, ਸਾਰੇ ਚੰਗੇ ਆ। ਸਾਰਾ ਆਪਣੇ ਘਰ ਜਿਹੜਾ ਕੋਈ ਟੁੱਕ ਬੁਰਕੀ ਖਾਂਦਾ ਆ, ਚੰਗੀ ਖਾਂਦਾ। ਔਰ ਮੇਰੇ ਕੋਲ ਜੇ ਕਿਸੇ ਨੇ ਆਉਣਾ ਵਾ ਤੇ ਸੱਚਾਈ ਲੈ ਕੇ ਆਇਓ।